ਇਹ ਪਿਆਰ ਨਾਲ ਬੋਲਦਾ ਪਿਆ। ਦੀ ਗੱਲ ਹੈ, ਨਾ ਸਾਨੂੰ ਕਾਗਜ਼ ਵਿਖਾਉਂਦਾ ਪਿਆ ਜੇ ਕੋਈ, ਨਾ ਜੇ ਕੋਈ ਕਾਗਜ਼।
ਓਏ ਯਾਰ, ਓਏ ਪਾਪਾ ਜੀ, ਓਏ
ਮੇਰਾ ਪਰਸ ਨਾ ਖੋਵੋ, ਤੁਸੀਂ ਚਲਾਨ ਕੱਟਣਾ ਕੱਟੋ, ਮੇਰੇ ਪਰਸ ਨਾ
ਗੱਲ ਕਰਨ ਵਾਲੀ ਖਤਮ ਗੱਲ ਹੋ ਗਈ ਜੀ, ਹੱਥੀਂ ਪੈਂਦਾ ਪਿਆ।
ਤੁਸੀਂ ਚਲਾਨ ਕੱਟੋ ਪਾਪਾ ਜੀ, ਪੈਸਾ ਫੜਾਓ, ਪਰਸ ਫੜਾਓ ਮੇਰਾ।
ਐਮਐਲਏ ਸਾਹਿਬ ਨਾਲ ਗੱਲ ਕਰਾ ਰਿਹਾ, ਮੈਂ ਗੱਲ ਕਰ ਰਿਹਾ, ਇਹ ਮੇਰੇ ਹੱਥੀਂ ਪੈਂਦਾ ਪਿਆ।
ਬੰਦ ਕਰੋ ਇਹਨਾਂ ਦੀ ਐਕਟਿਵਾ, ਬੋਰਡ ਕਰ ਦੋ ਕੋਈ।
ਇਹ ਬੰਦਾ ਚਲਾਨ ਨਹੀਂ, ਪਹਿਲਾਂ ਕਾਗਜ਼ ਨਹੀਂ ਵਿਖਾਉਂਦਾ ਪਿਆ ਸੀ। ਮੈਂ ਕਾਗਜ਼ ਵਿਖਾਉਣ ਨੂੰ ਕਿਹਾ, ਇਹ ਐਮਐਲਏ ਸਾਹਿਬ ਨਾਲ ਗੱਲ ਕਰਾਉਂਦਾ ਪਿਆ, ਮੈਂ ਐਮਐਲਏ ਸਾਹਿਬ ਨਾਲ ਗੱਲ ਕਰਾਉਂਦਾ ਪਿਆ, ਇਹ ਮੇਰੇ ਹੱਥੀਂ ਪੈ ਕੇ ਮੇਰੀਆਂ ਬੁੱਕਾਂ ਸਾਰੀਆਂ ਖਿਲਾਰਤੀਆਂ ਨੇ।
ਮੈਂ ਮੈਂ ਜਿੱਦ ਨਹੀਂ।
ਕਰਨਾ ਜੋ ਕਰਨਾ ਈ। ਮੈਂ ਤੇਰੀ ਐਕਟਿਵਾ ਨਹੀਂ ਜਾਣ ਦੇਣੀ।
ਅਸੀਂ 500 ਦੇ ਚਲਾਨ ਕੱਟ।
ਮੈਂ ਤੇਰੀ ਐਕਟਿਵਾ ਨਹੀਂ ਜਾਣ ਦੇਣੀ।
ਨਾ ਕਰੋ, ਤੁਹਾਡੇ ਬੱਚੇ ਹੈਗੇ, ਨਾ ਕਰੋ।
ਮੈਂ ਬੱਚੇ ਲਈ ਗੱਲ ਖਤਮ ਕਰਤੀ ਹੈ।
ਨਹੀਂ ਪਾਪਾ ਜੀ, ਮੈਂ ਕੋਈ ਬੜਾ ਮੈਂ ਹੱਥੀਂ ਪਿਆ ਕੋਈ ਨਹੀਂ।
ਤੂੰ ਹੱਥੀਂ ਪਏ ਨਾ ਸਾਡੇ। ਅੱਛਾ, ਬਹਿ ਜਾ।
ਹੱਥੀਂ ਪਿਆ।
ਅੱਛਾ, ਬਹਿ।
ਉਹ ਮੈਂ ਨਹੀਂ ਪਿਆ ਹੱਥੀਂ।
ਬੈਠ ਜਾ। ਮੈਂ ਤੈਨੂੰ ਕਿਹਾ ਇੱਥੇ ਬੈਠ।
ਉਹ ਮੈਂ ਹੱਥੀਂ ਪਿਆ।
ਮੈਂ ਚੁੱਪ ਕਰਕੇ ਬਹਿ ਜਾ, ਮੈਨੂੰ ਫੋਨ ਮੈਂ ਲੈ ਫੜਾ, ਮੈਂ ਐਸਐਚਓ ਨੂੰ ਫੋਨ ਕਰਾਂ।
ਇੱਕ ਵੀਡੀਓ ਸੋਸ਼ਲ ਮੀਡੀਆ ਉੱਤੇ ਕਾਫੀ ਜ਼ਿਆਦਾ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਇੱਕ ਸ਼ਖਸ ਅਤੇ ਪੁਲਿਸ ਅਧਿਕਾਰੀ ਵਿਚਾਲੇ ਹਾਈ ਵੋਲਟੇਜ ਡਰਾਮਾ ਵੇਖਣ ਨੂੰ ਮਿਲਿਆ। ਦਰਅਸਲ ਪੁਲਿਸ ਅਧਿਕਾਰੀ ਵੱਲੋਂ ਇਲਜ਼ਾਮ ਲਗਾਏ ਜਾ ਰਹੇ ਨੇ ਕਿ ਇਸ ਸ਼ਖਸ ਵੱਲੋਂ ਪੁਲਿਸ ਦੀ ਚਲਾਨ ਬੁੱਕ ਪਾੜਨ ਦੀ ਕੋਸ਼ਿਸ਼ ਕੀਤੀ ਗਈ ਹੈ। ਪੁਲਿਸ ਵੱਲੋਂ ਵਿਅਕਤੀ ਨੂੰ ਚੈਕਿੰਗ ਦੇ ਲਈ ਰੋਕਿਆ ਗਿਆ ਸੀ ਤਾਂ ਵਿਅਕਤੀ ਨੇ ਗੁੱਸੇ ਦੇ ਵਿੱਚ ਆ ਕੇ ਚਲਾਨ ਬੁੱਕ ਪਾੜਨ ਦੀ ਕੋਸ਼ਿਸ਼ ਕੀਤੀ ਗਈ ਹੈ। ਇੱਥੋਂ ਤੱਕ ਪੁਲਿਸ ਮੁਲਾਜ਼ਮ ਦਾ ਪੈਨ ਤੱਕ ਤੋੜ ਦਿੱਤਾ ਗਿਆ ਹੈ। ਤੁਹਾਨੂੰ ਦੱਸ ਦਿੰਦੇ ਹਾਂ ਕਿ ਵੀਡੀਓ ਪੁਲਿਸ ਮੁਲਾਜ਼ਮ ਦੁਆਰਾ ਬਣਾਈ ਗਈ ਹੈ ਅਤੇ ਵੀਡੀਓ ਸੋਸ਼ਲ ਮੀਡੀਆ ਉੱਤੇ ਵੀ ਕਾਫੀ ਜ਼ਿਆਦਾ ਵਾਇਰਲ ਹੋ ਰਹੀ ਹੈ। ਵਾਇਰਲ ਵੀਡੀਓ ਦੇ ਵਿੱਚ ਕੀ ਕੁਝ ਕਹਿੰਦੇ ਹੋਏ ਨਜ਼ਰ ਆ ਰਹੇ ਨੇ, ਸੁਣਦੇ ਹਾਂ।
ਇਹ ਪਿਆਰ ਨਾਲ ਬੋਲਦਾ ਪਿਆ।
ਦੀ ਗੱਲ ਹੈ।
ਨਾ ਸਾਨੂੰ ਕਾਗਜ਼ ਵਿਖਾਉਂਦਾ ਪਿਆ ਜੇ ਕੋਈ, ਨਾ ਜੇ ਕੋਈ ਕਾਗਜ਼।
ਓਏ ਯਾਰ, ਓਏ ਪਾਪਾ ਜੀ, ਓਏ
ਮੇਰਾ ਪਰਸ ਨਾ ਖੋਵੋ, ਤੁਸੀਂ ਚਲਾਨ ਕੱਟਣਾ ਕੱਟੋ, ਨਾ ਖੋਵੋ।
ਬਣਾ ਵੀਡੀਓ ਹੁੰਦੀ।
ਮੇਰੇ ਪਰਸ ਨਾ
ਗੱਲ ਕਰਨ ਵਾਲੀ ਖਤਮ ਗੱਲ ਹੋ ਗਈ ਜੀ, ਹੱਥੀਂ ਪੈਂਦਾ ਪਿਆ।
ਤੁਸੀਂ ਚਲਾਨ ਕੱਟੋ ਪਾਪਾ ਜੀ, ਪੈਸਾ ਫੜਾਓ, ਪਰਸ ਫੜਾਓ ਮੇਰਾ।
ਜ਼ਿਆਦਾ ਨਾ ਮਾਸਟਰ ਬਣ, ਬਣਾ ਦੀ ਵੀਡੀਓ।
ਕੋਈ ਗੱਲ ਨਹੀਂ, ਮੇਰਾ ਪਰਸ ਦੋ ਤੁਸੀਂ।
ਐ ਨੂੰ ਯਾਰ, ਐ ਨੂੰ
ਕੋਈ ਗੱਲ ਨਹੀਂ।
ਬੁਲਾ ਲੈ ਇਹਨੂੰ, ਰਹਿਣ ਦੋ ਪਲੀਜ਼। ਮੈਂ ਕਹਿੰਦਾ ਸਾਈਡ ਤੇ ਹੋ, ਇਹਨੂੰ ਚੱਲ ਤੂੰ ਵੀ ਹੋ।
ਜ਼ਿਆਦਾ ਭਲਵਾਨ ਨਹੀਂ ਗਾ।
ਪੈਸਾ ਕੱਟੋ ਤੁਸੀਂ।
ਇਹਦਾ ਕੀ ਕੀਤਾ ਦਾ ਆ? ਬੁੱਕਾਂ ਥੱਲੇ ਕੋ ਸੁੱਟੀਆਂ?
ਆ ਇਹਨੇ ਬੁੱਕਾਂ ਸੁੱਟੀਆਂ, ਮੇਰੇ ਹੱਥੀਂ ਪਿਆ।
ਉਹ ਪਰਸ ਖੋਹੀ ਜਾਂਦੇ।
ਇਹਦੇ ਮੇਰੇ
ਐਮਐਲਏ ਸਾਹਿਬ ਨਾਲ ਗੱਲ ਕਰਾ ਰਿਹਾ, ਮੈਂ ਗੱਲ ਕਰ ਰਿਹਾ, ਇਹ ਮੇਰੇ ਹੱਥੀਂ ਪੈਂਦਾ ਪਿਆ।
ਬੰਦ ਕਰੋ ਇਹਨਾਂ ਦੀ ਐਕਟਿਵਾ, ਬੋਰਡ ਕਰ ਦੋ ਕੋਈ।
ਲੈ ਇੱਧਰ।
ਉਹ ਪਾਪਾ ਜੀ, ਐਵੇਂ ਕੋਈ ਜੋੜੇ ਨਹੀਂ, ਚਲਾਨ ਕੱਟ ਲਓ। ਉਹ ਨਾ ਕਰੋ।
ਪਿੱਛੇ ਜਾ।
ਉਹ ਪਾਪਾ ਜੀ, ਨਹੀਂ ਸੁੱਟੀਆਂ ਮੈਂ ਯਾਰ, ਮੈਂ ਗਲਤ ਕਰਨਾ? ਉਹ ਪਾਪਾ ਜੀ, ਪਰਸ ਫੜਿਆ ਨਾ ਮੇਰਾ ਪਰਸ।
ਇਹ ਬੰਦਾ ਚਲਾਨ ਨਹੀਂ, ਪਹਿਲਾਂ ਕਾਗਜ਼ ਨਹੀਂ ਵਿਖਾਉਂਦਾ ਪਿਆ ਸੀ। ਮੈਂ ਕਾਗਜ਼ ਵਿਖਾਉਣ ਨੂੰ ਕਿਹਾ, ਇਹ ਐਮਐਲਏ ਸਾਹਿਬ ਨਾਲ ਗੱਲ ਕਰਾਉਂਦਾ ਪਿਆ, ਮੈਂ ਐਮਐਲਏ ਸਾਹਿਬ ਨਾਲ ਗੱਲ ਕਰਾਉਂਦਾ ਪਿਆ, ਇਹ ਮੇਰੇ ਹੱਥੀਂ ਪੈ ਕੇ ਮੇਰੀਆਂ ਬੁੱਕਾਂ ਸਾਰੀਆਂ ਖਿਲਾਰਤੀਆਂ ਨੇ। ਹੁਣ ਦੱਸੋ ਕੀ ਕਰੀਏ ਅਸੀਂ? ਅਫਸਰਾਂ ਦਾ ਹੁਕਮ ਹੈ, ਅਸੀਂ ਚਲਾਨ ਕਰਦੇ ਪਏ ਹਾਂ, ਦੱਸੋ ਕੀ ਕਰੀਏ? ਆ ਜਾ ਹੁਣ।
ਤੇਰਾ ਕੀ ਆ? ਤੈਨੂੰ ਮੈਂ ਵੀਡੀਓ ਬਣਾਉਣ ਦੇਣਾ ਆ।
ਐਨ ਹੋ ਜਾ। ਤੈਨੂੰ ਮੈਂ ਦੋ ਤਿੰਨ ਵਾਰੀ ਕਹਿ ਤਾ, ਹੁਣ ਉਹਨਾਂ ਕੋਲ
ਬਾਬਾ ਜੀ, ਚਲਾਨ ਕੱਟ ਲਓ, ਹਲੋ ਬੇਨਤੀ ਗੱਲ ਨਾ, ਹਲੋ ਬੇਨਤੀ ਗੱਲ।
ਤੂੰ ਜ਼ਿਆਦਾ ਮਾਸਟਰ ਬਣਦਾ।
ਮੈਂ ਕੋਈ ਗਲਤ ਕਿਹਾ ਤੁਹਾਨੂੰ?
ਜਾ, ਜੋ ਕਰਨਾ ਹੀ ਕਰ ਲੈ।
ਨਹੀਂ, ਮੇਰੇ ਕੋਲ ਜ਼ੋਰ ਹੀ ਨਹੀਂ ਹੈਗਾ। ਮੈਂ ਉਹ ਮੈਂ ਜਿੱਤ ਨਹੀਂ ਸਕਦਾ।
ਜਾ ਕਰ ਲੈ ਜੋ ਕਰਨਾ ਹੀ। ਮੈਂ ਤੇਰੀ ਐਕਟਿਵਾ ਨਹੀਂ ਜਾਣ ਦੇਣੀ।
ਉਹ ਤੁਸੀਂ 500 ਦਾ ਚਲਾਨ ਕੱਟ ਲਓ।
ਮੈਂ ਤੇਰੀ ਐਕਟਿਵਾ ਨਹੀਂ ਜਾਣ ਦੇਣੀ।
ਨਾ ਕਰੋ, ਤੁਹਾਡੇ ਬੱਚੇ ਹੈਗੇ, ਨਾ ਕਰੋ।
ਮੈਂ ਬੱਚੇ ਲਈ ਗੱਲ ਤੂੰ ਖਤਮ ਕਰਤੀ ਹੈ।
ਨਹੀਂ ਬਾਬਾ ਜੀ, ਮੈਂ ਕੋਈ ਬੜਾ ਮੈਂ ਹੱਥੀਂ ਪਿਆ ਇੱਕ ਵਾਰੀ ਦੱਸੋ।
ਤੂੰ ਹੱਥੀਂ ਪਏਗਾ ਸਾਡੇ? ਇੱਥੇ ਬਹਿ ਜਾ।
ਹੱਥੀਂ ਪਿਆ?
ਇਹਦੀ ਚਾਬੀ ਦੇ।
ਇੱਥੇ ਬਹਿ।
ਉਹ ਮੈਂ ਨਹੀਂ ਪਿਆ ਹੱਥੀਂ।
ਬਹਿ ਜਾ। ਮੈਂ ਤੈਨੂੰ ਕਿਹਾ ਇੱਥੇ ਬਹਿ।
ਉਹ ਮੈਂ ਹੱਥੀਂ ਪਿਆ।
ਮੈਂ ਚੁੱਪ ਕਰਕੇ ਬਹਿ ਜਾ, ਮਾਰੂ ਖਤਮ ਮੈਂ। ਲੈ ਫੜਾ, ਮੈਂ ਐਸਐਚਓ ਨੂੰ ਫੋਨ ਕਰਾਂ। ਇੱਥੇ ਬਹਿ ਜਾ।
ਉੱਥੇ ਹੀ ਆ, ਉੱਥੇ ਹੀ ਬੈਠਾ।
ਪਹਿਲਾਂ ਵੀ ਪਹਿਲਾਂ ਵੀ ਜਾ ਕੇ ਤੂੰ।
ਬਣਾਈ ਜਾਂਦੀ ਵੀਡੀਓ।
ਬਣਾਈ ਜਾਂਦੀ।
ਇਹੋ ਹੀ ਗੱਲ ਹੀ ਨਾ ਆਪਾਂ ਕੀ।
ਮੈਂ ਨਹੀਂ ਕਰਦਾ ਕੁਝ, ਉਹੀ ਗੱਲ ਸੋ ਯਾਰ ਨਾਲ।
ਜ਼ਿਆਦਾ ਮਾਸਟਰ ਬਣਦਾ।
ਉਹ ਬਾਬਾ ਜੀ, ਗਲਤੀ ਕਰ ਲਈ, ਗੋਡੇ ਹੱਥ ਲਾ ਲਓ।
ਪਿੱਛੇ ਜਾ, ਪਿੱਛੇ ਮੇਰੇ ਤੋਂ ਪਿੱਛੇ ਆ।
ਨਾ ਕਰੋ ਫਿਰ ਉਹੀ ਗੱਲ ਸੋ। ਸਾਹਮਣੇ ਮੇਰੀ ਦੁਕਾਨ ਆ।
ਆ ਚਾਬੀ ਦੇ ਦੀ। ਏਐਸਪੀ ਨਾਲ ਗੱਲ ਕਰਾਈ ਹੈ।
ਇਹ ਸਰ ਦੀ ਆਈ, ਗੱਡੀ ਦੀ ਚਾਬੀ ਆ।
ਬਹਿ ਜਾ, ਸਭ ਦੁਕਾਨ ਤੋਂ ਖਤਮ ਹੋ ਗਈ, ਬਹਿ ਜਾ, ਬਹਿ ਜਾ, ਸਭ ਕੁਝ ਮੈਂ ਬਹਿ ਜਾ। ਹਾਂਜੀ ਸਰ, ਠੀਕ ਆ ਸਰ। ਸਰ, ਇੱਕ ਬੰਦਾ ਆਇਆ, ਇਹਦੀ ਵੀਡੀਓ ਬਣਾਉਂਦੇ ਪਏ ਆ। ਇਹ ਅਸੀਂ ਕਾਗਜ਼ ਮੰਗੇ ਆ ਤੇ ਇਹਨੇ ਐਮਐਲਏ ਸਾਹਿਬ ਨਾਲ ਗੱਲ ਕਰਾਤੀ ਹੈ ਤੇ ਅਸੀਂ ਐਮਐਲਏ ਸਾਹਿਬ ਨਾਲ ਗੱਲ ਕਰਦੇ ਪਏ ਆ, ਇਹਨੇ ਸਾਡੀਆਂ ਕਿਤਾਬਾਂ ਖਿਲਾਰਤੀਆਂ ਤੇ ਹੱਥੀਂ ਪੈਂਦਾ ਪਿਆ ਜੀ। ਆਹ ਪਤਾ ਨਹੀਂ ਕੌਣ ਹੈਗਾ ਤੇ ਅਸੀਂ ਆ ਨਾਵਲਟੀ ਚੌਂਕ ਤੋਂ ਬੋਲਦੇ ਪਏ।
ਬੁਲਾਇਆ ਨਹੀਂਗਾ ਮੈਂ ਬੰਦੇ ਦੇ।
ਕੁਝ ਵੀ ਨਹੀਂ ਗੱਲ।
ਸਾਹਮਣੇ ਲੱਗੇ ਹੋ ਜਾ।
ਉਹ ਤੇ ਗੱਲ ਵੱਖਰੀ ਹੈ, ਅਸੀਂ ਐਮਐਲਏ ਸਾਹਿਬ ਨਾਲ ਗੱਲ ਕਰਦੇ ਪਏ ਹਾਂ, ਜੋ ਇਹਨਾਂ ਨੇ ਗੱਲ ਕਰਾਈ ਹੈ। ਨਾਲੇ ਕਿਤਾਬਾਂ ਸਾਰੀਆਂ ਮੇਰੀਆਂ ਖਿਲਾਰਤੀਆਂ। ਹਾਂ। ਠੀਕ ਹੈ ਸਰ।
ਇੱਕ ਮਿੰਟ ਖਲੋ ਜੀ। ਮੈਂ ਇੱਕ ਮਿੰਟ ਗੱਲ ਤੇ ਸੁਣਦੇ, ਮੈਨੂੰ ਗੱਲ ਕਰ। ਆ ਲਓ ਤੁਸੀਂ ਮੇਰੇ ਵੀਰ ਲਾਗੇ। ਇਹ ਥਾਣੇਦਾਰ ਸਾਹਿਬ ਨਹੀਂ, ਇਹ ਥਾਣੇਦਾਰ ਨਹੀਂ ਆ। ਹੈਗਾ ਥਾਣੇਦਾਰ ਕਿ ਨਹੀਂ ਹੈਗਾ ਨਾ? ਇਹਨੇ ਰੋਕਿਆ। ਤੇਰੀ ਲੱਕ ਮੇਰੇ ਨਾਲ ਤੇਰੀ ਵਾਕਫੀ ਕਰੀ, ਮੇਰੀ ਕਿਹੜੀ ਤੇਰੀ ਹੱਥ ਕਰੀ ਆ ਵੀ ਜਾਂ ਮੇਰਾ ਤੂੰ ਵਾਕਫ ਹੈ ਦੱਸ। ਤੈਨੂੰ ਮੈਂ ਛੱਡਿਆ ਸੀ, ਛੱਡਿਆ ਸੀ। ਉਹਨਾਂ ਰੋਕਿਆ ਨੂੰ ਰਿਕੁਐਸਟ ਕਰਨਾ ਵੀ ਸਰ ਆਹ ਗੱਲ ਆ, ਮੇਰੇ ਕੋਲ ਆਹ ਪੇਪਰ ਨਹੀਂ ਹੈਗੇ। ਉਹਨੂੰ ਛੱਡ ਕੇ ਉਹ ਮੇਰੇ ਕੋਲ ਆ ਗਿਆ।
ਦੱਸੋ ਮੇਰੇ ਨਾਲ ਕਿ ਉਹ ਥਾਣੇਦਾਰ ਰੋਕ ਰਿਹਾ ਵਾ, ਉਹਨੂੰ ਰਿਕੁਐਸਟ ਕਰ ਵੀ ਮੇਰੇ ਕੋਲ ਕਾਗਜ਼ ਨਹੀਂ ਹੈਗੇ, ਮੈਂ ਤੁਹਾਡਾ ਗਵਾਂਢੀ ਆ। ਕਈ ਗੱਲਾਂ ਹੁੰਦੀਆਂ, ਉਹ ਗੱਲਾਂ ਹੁੰਦੀਆਂ।
ਉਸ ਤੋਂ ਬਾਅਦ
ਹੁਣ ਜਿਹੜਾ, ਇੱਕ ਮਿੰਟ ਰੁਕ ਜਾਓ ਨਾ, ਉਹ ਥਾਣੇਦਾਰ ਰੋਕ ਰਿਹਾ, ਤੂੰ ਮੇਰੇ ਕੋਲ ਆ ਗਿਆ। ਮੈਂ ਫੇਰ ਕਿਹਾ, ਮੈਂ ਕਿਹਾ ਮੈਨੂੰ ਪੇਪਰ ਵਿਖਾਓ। ਪੇਪਰ ਪੁੱਛੋ, ਇਹਨਾਂ ਕੋਈ ਵਿਖਾਇਆ? ਇਹ ਆ ਕੇ ਉਹਨਾਂ ਹੱਥੋਂ ਪਾਈ ਹੁੰਦੇ।
ਪੀਜੀ ਲੋਕਲ ਸਾਰੇ ਪੇਪਰ ਹੈਗੇ।
ਐਮਐਲਏ ਸਾਹਿਬ ਨਾਲ ਗੱਲ ਕਰਾਈ।
ਮੈਂ ਗੱਲ ਕਰਦਾ
ਫਿਰ ਐਮਐਲਏ ਨੇ ਥਾਣੇਦਾਰ, ਫਿਰ ਉਹ ਗੱਲ ਤੇ ਉੱਥੇ ਹੀ ਰਿਸਪੈਕਟ ਖਤਮ ਹੋ ਗਈ।
ਮੈਂ ਗੱਲ ਕਰਦਾ ਪਿਆ ਐਮਐਲਏ ਸਾਹਿਬ ਨਾਲ। ਉਹਨੇ ਮੇਰੇ ਕਿਤਾਬਾਂ ਖਿਲਾਰ ਤੇ ਮੇਰੇ ਹੱਥੀਂ ਪੈਣ ਲੱਗ ਪਿਆ।
ਭਾਜੀ, ਇੱਕ ਮਿੰਟ, ਇਹਨਾਂ ਨੂੰ ਪੁੱਛੋ, ਮੇਰਾ ਪਰਸ ਨਹੀਂ ਖੋਇਆ ਇਹਨਾਂ ਨੇ? ਪਰਸ ਖੋਇਆ, ਪਰਸ ਖੋਇਆ, ਪੁੱਛੋ।
ਕੋਈ ਪਰਸ ਨਹੀਂ।
ਪਰਸ ਨੇ ਕੀ ਕਹਿਣਾ ਤੇਰਾ? ਚੱਲ ਇਹ ਪਰਸ ਦਾ।
ਭਾਜੀ, ਆਪਾਂ ਗੱਲ ਨਹੀਂ, ਆਪਾਂ ਹੱਥ ਜੋੜਦੇ।
ਚੱਲ ਦੱਸ ਪਰਸ ਕੀ ਕਰਨਾ ਤੇਰਾ? ਚੱਲ ਦੱਸ। ਦੇਖੋ ਭਾਜੀ, ਪਰਸ
ਆਪਾਂ
ਗੱਲ ਤੇ ਲੈਣੀ, ਪਰਸ ਕੀ ਕਰਨਾ?
ਤੂੰ ਕਾਗਜ਼ ਦੇ ਉਹਨਾਂ ਨੂੰ, ਪਰਸ ਉਹਨੇ ਕੀ ਕਰਨਾ?
ਭਾਜੀ ਦੇਖੋ, ਮੈਂ ਪਰਸ ਤੋਂ ਪੈਸੇ ਕੱਢ ਲੱਗਾ, ਮੈਂ ਕਿਹਾ ਬੇਟੇ ਨੂੰ ਲਓ, ਕਹਿੰਦੇ ਬੇਟੇ ਨੂੰ ਲਿਆਉਣਾ, ਕਹਿੰਦੇ ਪਰਸ ਨਾ। ਮੈਂ ਰੱਖਿਆ, ਇਹਨਾਂ ਨੇ ਪਰਸ ਖੋਹ ਲਿਆ। ਹੁਣ ਮੈਂ ਪਰਸ
ਤੇ ਤੂੰ ਰੱਖ ਦੇਣਾ ਪਰਸ ਖੋਹ ਲਿਆ ਦੇ ਉਹਨਾਂ ਨੂੰ।
ਨਹੀਂ ਲਾਉਂਗਾ ਭਾਜੀ ਮੈਂ।
ਉਹਨੂੰ ਦੇ ਦੇਣਾ।
ਮੇਰਾ ਹੱਕ ਨਹੀਂ ਬਣਦਾ ਲਿਆਉਣਾ।
ਚੱਲ ਲੱਲਾ ਦੇ ਪਰਸ, ਬੁੱਕਾਂ ਕਿਉਂ ਥੱਲੇ ਉੱਠੀਆਂ?
ਮੈਂ ਕਿਹਾ ਭਾਜੀ ਨਾਲ ਮੈਂ ਚਲਾਨ ਤੇ ਪੈਸੇ ਦੇ ਦਿੱਤੇ ਆ।
ਯਾਰ ਦੇ ਤੇ ਮੈਂ ਬੁੱਕਾਂ ਕਿਉਂ ਥੱਲੇ ਡਿੱਗੀਆਂ?
ਉਹ ਪਾਪਾ ਮੈਂ ਪਰਸ ਫੜਨ ਲੱਗਾ, ਬੁੱਕ ਡਿੱਗ ਪਈ ਥੱਲੇ।
ਬੁੱਕਾਂ ਥੱਲੇ ਕਿਉਂ ਡਿੱਗੀਆਂ? ਕਿਉਂ ਥੱਲੇ ਡਿੱਗ ਪਈ? ਪਰ ਸਾਡੀਆਂ ਬੁੱਕਾਂ ਥੱਲੇ ਡਿੱਗ ਪਈਆਂ, ਪਰ ਥਾਣੇਦਾਰ ਅਸੀਂ ਕਾਹਦੇ ਆ?
ਇਹ ਤੁਸੀਂ ਮੰਨਦੇ ਜੇ ਨਾ ਬੁੱਕ ਡਿੱਗੀ ਹੈ?
ਹਾਂ।
ਫਿਰ ਅਸੀਂ ਕਾਹਦੇ ਥਾਣੇਦਾਰ?
ਇਹ ਮੰਨ ਕੇ ਨਾ ਆਹ ਗਲਤੀ ਹੈ ਨਾ।
ਮੈਂ ਭਾਈ ਮੈਂ ਪਰਸਨਲ ਲੱਭਣਾ, ਪਰਸਨਲ ਲੱਭਿਆ।
ਨਹੀਂ ਚਲੋ, ਆਹ ਗਲਤੀ ਹੈਗੀ ਹੈ ਨਾ।
ਹਾਂ, ਮੈਂ ਕਹਿੰਦਾ।
ਗਲਤੀ ਹੈਗੀ। ਪਰ ਆਹ ਚੀਜ਼ਾਂ ਨਹੀਂ।
ਨਹੀਂ, ਦੇਖੋ ਭਾਈ, ਮੈਂ ਤਾਂ ਹੱਥ ਵੀ ਜੋੜਦੇ ਆ।
ਪੁਲਿਸ ਮਰ ਥੋੜਾ ਗਈ ਆ, ਕਾਨੂੰਨ ਖਤਮ ਹੋ ਗਿਆ ਯਾਰ, ਸਭ ਕੁਝ ਹੈਗਾ ਯਾਰ। ਦਾਇਰਾ ਨਾ ਆਪਣਾ ਕਰਾਸ ਕਰੋ ਯਾਰ। ਕਿਸੇ ਨਾਲ ਵੀ ਕਰਾਇਆ।
ਗੱਲ ਹੀ ਕਰਦਾ ਪਿਆ ਮੈਂ। ਕਿੱਥੇ ਮੇਰੇ ਹੱਥੀਂ ਪੈਣਾ?
ਕਿਹੜੇ ਐਮਐਲਏ? ਭਾਜੀ, ਹੱਥੀਂ ਤਾਂ ਪਿਆ ਹੀ ਨਹੀਂ ਕੋਈ ਵੀ ਯਾਰ। ਕਿਹੜੇ ਐਮਐਲਏ? ਉਹ ਮੈਂ ਆਪਣੇ ਭਰਾ ਨਾਲ ਗੱਲ ਕਰਾਈ ਹੈ, ਆ ਜਾਂਦੇ ਭਾਈ ਹੁਣ। ਹਾਂ।
ਉਹ ਤੇ ਇਸੇ ਕਰਕੇ ਡੈਡ ਹੋ ਗਈ ਆ ਕਿ ਲਾਗੇ ਭੈਣ ਚੋ ਜੋ ਮਰਜ਼ੀ ਹੁੰਦਾ ਰਹੇ ਪੁਲਿਸ ਰੋਕ ਲੋਕ।
ਉੱਥੇ ਬਹਿ ਜਾਓ।
ਕਿੱਥੇ ਚੱਲਾਂ, ਕਿੱਥੇ ਨਹੀਂ? ਉਹ ਨਹੀਂ ਜਾਂਦਾ ਬਾਬਾ ਜੀ, ਨਹੀਂ ਜਾਵਾਂਗਾ, ਨਹੀਂ ਜਾਵਾਂਗਾ, ਗੁਰੂ ਨਹੀਂ ਜਾਂਦਾ।
ਮਜਬੂਰ ਨਾ ਕਰੀਂ ਮੈਨੂੰ।
ਆਹ ਤੁਹਾਡੀ ਚਾਬੀ ਹੈ ਜੀ।
ਫਾਈਨ ਕਰਾ ਕੇ।
ਮੇਰੇ ਭਾਈ
ਉਹ
ਭਾਈ ਸਾਹਮਣੇ
ਫਿਰ ਸਾਹਮਣੇ ਦੁਕਾਨਾਂ ਤੇ ਫਿਰ ਕੀ ਹੋਇਆ?
ਮੈਂ ਬਾਬਾ ਜੀ ਤੋਂ ਚੰਗਾ ਮਾੜਾ।
ਅੱਜ ਦੁਪਹਿਰ ਟਾਈਮ ਨਾਵਲਟੀ ਚੌਂਕ, ਲਾਰੈਂਸ ਰੋਡ, ਅੰਮ੍ਰਿਤਸਰ ਵਿਖੇ ਇੱਕ ਵੀਡੀਓ ਵਾਇਰਲ ਹੋਈ ਸੀਗੀ। ਉਹਦੇ ਵਿੱਚ ਇੱਕ ਟ੍ਰੈਫਿਕ ਕਰਮਚਾਰੀ ਨਾਲ ਨਾਕਾ ਪਾਰਟੀ ਰੂਟੀਨ ਵਿੱਚ ਜਿਹੜੀ ਆ ਵਹੀਕਲਾਂ ਦੀ ਚੈਕਿੰਗ ਕਰ ਰਹੇ ਸੀਗੇ। ਇਸੇ ਦੌਰਾਨ ਇੱਕ ਵਹੀਕਲ ਆਇਆ, ਐਕਟਿਵਾ ਸਵਾਰ ਆਇਆ ਜੀ, ਉਹਨੂੰ ਰੋਕਿਆ ਤੇ ਜਿਹਨੇ ਹੈਲਮਟ ਨਹੀਂ ਪਹਿਨਿਆ ਸੀ, ਉਹਨੂੰ ਚਲਾਨ ਉਹਦਾ ਭਰਨ ਵਾਸਤੇ ਕਿਹਾ ਜੀ, ਜਿਹੜਾ ਥੋੜਾ ਪੁਲਿਸ ਨਾਲ ਬਹਿਸਾ ਬਸਾਈ ਕਰਨ ਲੱਗ ਗਿਆ ਜੀ। ਉਹਦੇ ਵਿੱਚ ਦੱਸਣਾ ਚਾਹੁੰਦਾ ਮੈਂ ਜੀ ਵੀ ਉਹ ਵਹੀਕਲ ਚਾਲਕ ਤੇ ਜਿਹੜਾ ਉਹਦਾ ਚਲਾਨ ਬਣਦਾ, ਚਲਾਨ ਕਰਕੇ ਉੱਤੇ ਕਾਰਵਾਈ ਕਰ ਦਿੱਤੀ ਗਈ ਹੈ। ਤੇ ਇੱਕ ਵੀਡੀਓ ਦੇ ਵਿੱਚ ਕਹਿ ਰਿਹਾ ਵੀ ਐਮਐਲਏ ਸਾਹਿਬ ਦਾ ਫੋਨ ਆਇਆ ਜੀ, ਕੋਈ ਇਹੋ ਜਿਹੀ ਗੱਲ ਨਹੀਂ ਹੈਗੀ ਜੀ, ਵੈਰੀਫਾਈ ਕਰ ਲਈ ਹੈ ਜੀ, ਉਹ ਕੋਈ ਫੋਨ ਨਹੀਂ ਸੀ, ਇਹੋ ਜਿਹੀ ਕੋਈ ਗੱਲ ਨਹੀਂ ਜੀ। ਅਸੀਂ ਉਹਦੀ ਬਣਦੀ ਕਾਰਵਾਈ ਕਰਕੇ ਤੇ ਉਹਦਾ ਚਲਾਨ ਕੱਟ ਦਿੱਤਾ ਹੈ ਜੀ। ਤੇ ਅੱਗੇ ਤੋਂ ਮੈਂ ਸਾਰਿਆਂ ਨੂੰ ਇਹੀ ਅਪੀਲ ਕਰਦਾ ਵੀ ਜਦੋਂ ਟ੍ਰੈਫਿਕ ਨਾਕਾ ਲੱਗਾ ਹੁੰਦਾ ਹੈ ਜੀ, ਕੋਈ ਵੀ ਜਿਹੜੀ ਆ ਉੱਥੇ ਬਹਿਸਾ ਬਸਾਈ ਨਾ ਕੀਤੀ ਜਾਵੇ, ਆਪਣਾ ਕਾਗਜ਼ ਪੱਤਰ ਪੂਰਾ ਰੱਖਿਆ ਜਾਵੇ, ਤਾਂ ਜੋ ਜਿਹੜਾ ਕੋਈ ਵੀ ਕਿਸੇ ਨੂੰ, ਰਾਹਗੀਰ ਨੂੰ ਕੋਈ ਵੀ ਦਿੱਕਤ ਨਾ ਆਵੇ ਜੀ। ਧੰਨਵਾਦ।